ਸਵਾਗਤ ਹੈ ਮਿੱਤਰੋ ਤੁਹਾਡਾ ਤੁਹਾਡੇ ਆਪਣੇ ਪੰਜਾਬੀ YouTube channel ਜਿਸ ਦਾ ਨਾਮ ਹੈ Boldi kitab ਤੇ। ਆਪਾਂ ਕਿਤਾਬ ਸ਼ੁਰੂ ਕੀਤੀ ਹੋਈ ਆ ਰਾਣੀ ਤੱਤ। ਅੱਜ ਇਸ ਦਾ ਚੌਥਾ ਭਾਗ ਪੜ੍ਹਦੇ ਹਾਂ ਜੀ। ਪੇਸ਼ ਹੈ ਜੀ ਅਗਲਾ ਭਾਗ ਅੰਮ੍ਰਿਤ ਦੇ ਛਿੱਟੇ ਤੇਰੀ ਸੰਗਤ 'ਚ। ਨਾ ਲੱਧੀ ਨੇ ਦੁੱਲਾ ਜਾਇਆ, ਪੌਣਾਂ ਦਾ ਹਮਸਾਇਆ, ਨਾ ਹੀ ਕੋਰੀ ਚਾਟੀ ਵਿੱਚੋਂ ਮੱਖਣ ਕਿਸੇ ਚੁਰਾਇਆ, ਨਾ ਪੁਸ਼ਕਰ ਦੇ ਕੰਢੇ ਕੋਈ ਗੋਬਿੰਦ ਬਾਬਾ ਆਇਆ, ਨਾ ਵਾਰਸ ਨੇ ਬੈਠ ਮਸੀਤੇ ਸੱਜਰਾ ਫੁੱਲ ਖਿੜਾਇਆ, ਨਾ ਹੀ ਛੋਲੇ ਪੱਕਣ ਲੱਗੇ, ਨਾ ਹੀ ਚੇਤ ਸੁਹਾਇਆ, ਨਾ ਹੀ ਪੁੱਠੀ ਅਰਘ ਚੜ੍ਹਾ ਕੇ ਤਾਂ ਸੁੱਖ ਦਾ ਸਾਹ ਕਿੰਜ ਆਇਆ, ਨਾ ਮਰੀਅਮ ਨੇ ਇੱਕ ਲੱਪ ਸ਼ੱਕਰ ਚਾਦਰ ਹੇਠ ਲੁਕੋਈ, ਨਾ ਲਾਲੋ ਦੇ ਟੁੱਕਰ ਵਿੱਚੋਂ ਧਾਰ ਸਮੁੰਦਰ ਚੋਈ, ਨਾ ਕੱਚ ਭੁੰਨੀ ਸਤੀ ਦੇ ਨੇਤਰ ਡਿੱਗੇ ਆਣ ਪਹਾੜੀ, ਨਾ ਹੀ ਕਾਮਦੇਵ ਨੇ ਧੁੱਪ ਨੂੰ ਵੇਖ ਕੇ ਮਾਰੀ ਤਾੜੀ, ਨਾ ਅਰਫਾਹਾਂ ਨੇ ਅੱਜ ਆਦਮ ਹੱਵਾ ਦਾ ਮੇਲ ਕਰਾਇਆ, ਨਾ ਹੀ ਕੋਈ ਗੌਤਮ ਸਖੀਓਂ ਬੁੱਧ ਬੁੱਧ ਆਖਵਾਇਆ, ਤਾਂ ਸੁੱਖ ਦਾ ਸਾਹ ਕਿੰਜ ਆਇਆ। ਨਾ ਅੱਜ ਰੂਪ ਰੰਗੀਲਾ ਤੋਤਾ ਦਾਖਾਂ ਟੁੱਕਣ ਆਇਆ, ਨਾ ਕੋਈ ਹਰਿਆ ਹਰਿਆ ਬੂਟਾ ਕਿਰਨਾਂ ਤੋਂ ਸ਼ਰਮਾਇਆ, ਨਾ ਅੱਜ ਮਾਂ ਨੇ ਸੁੱਕੇ ਝਾਟੇ ਜੂਹੀ ਗੰਦ ਖਿੰਡਾਈ, ਨਾ ਅੱਜ ਨਿੱਕੀ ਭੈਣ ਨੇ ਕੀਤੀ ਗੁੱਡੀਆਂ ਦੀ ਕੁੜਮਾਈ, ਨਾ ਰਾਵੀ ਦੇ ਕੰਢੇ ਰਿੱਖੀਆਂ ਵੇਦਾਂ ਕਲਮ ਛੁਹਾਇਆ, ਨਾ ਅੱਜ ਮੇਰੇ ਸਿਰ ਤੋਂ ਉੱਡਿਆ ਪੰਜ ਫੂਲਣ ਦਾ ਸਾਇਆ, ਤਾਂ ਸੁੱਖ ਦਾ ਸਾਹ ਕਿੰਜ ਆਇਆ। ਤਾਰਿਆਂ ਦੀ ਰੁੱਤ। ਹਰਿਆਂ ਮੈਦਾਨਾਂ 'ਚੋਂ ਤੂੰ ਲੰਘਦਾ, ਸਰਸਬਜ਼ ਕੰਡਿਆਂ 'ਚੋਂ ਵਹਿੰਦਾ। ਮੈਂ ਕੁਝ ਵੀ ਤੰਗਣਾ ਭੁੱਲ ਗਿਆ, ਬਸ ਇੰਨਾ ਕੁ ਯਾਦ ਰਿਹਾ ਕਿ ਗੱਲਾਂ ਕਰਨ ਨੂੰ ਤਾਂ ਅਸਮਾਨ ਹੀ ਨਹੀਂ ਮੁੱਕਦਾ, ਲਿਖਣ ਨੂੰ ਤਾਂ ਸਗਲ ਧਰਤ ਪਈ ਏ, ਸੁਣੀ ਤਾਂ ਅਜੇ ਹਵਾ ਵੀ ਨਹੀਂ। ਤੇ ਮੈਂ ਤੈਨੂੰ ਹਰ ਰੁੱਤ ਵਿੱਚ ਪਿਆਰ ਕੀਤਾ ਹੈ, ਜਿਵੇਂ ਕਿ ਤਾਰੇ ਰੋਜ਼ ਚੜ੍ਹਦੇ ਨੇ, ਤਾਰਿਆਂ ਦੀ ਕੋਈ ਰੁੱਤ ਨਹੀਂ ਹੁੰਦੀ। ਭਾਗ ਅਗਲਾ। ਸੋਹਣਾ ਜਿਹਾ ਮੁਹਾਂਦਰਾ। ਅੜੀਏ ਫੁੱਲ ਝੜੀਏ, ਇੱਕ ਸੋਹਣਾ ਜਿਹਾ ਮੁਹਾਂਦਰਾ ਨੀ, ਰੋਜ਼ ਮੇਰੇ ਸੁਪਨੇ 'ਚ ਆਂਵਦਾ, ਆਪ ਵੀ ਨਾ ਸੌਂਦਾ ਨਾਲੇ ਮੈਨੂੰ ਵੀ ਨਾ ਸੌਣ ਦਿੰਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ। ਮਿੱਡੀਆਂ ਗੁੰਦਾਵਾਂ ਕਦੇ ਗੁੱਤ ਨੀ ਕਰਾਵਾਂ, ਉਹ ਜਾਣਦਾ ਰਕਾਨਾਂ ਵਾਲੇ ਚੱਜ ਨੀ, ਜਾਪਦਾ ਏ ਮੈਨੂੰ ਮਾਈ ਹੀਰ ਦਾ ਉਹ ਬੱਚੜਾ ਨੀ, ਵੇਖ ਵੇਖ ਆਵਦਾ ਨਾ ਰੱਜ ਨੀ। ਕਿਹੜਿਆਂ ਨੀ ਬਾਗਾਂ ਦਾ ਉਹ ਮੋਰ ਹੈ ਛਬੀਲੜਾ, ਜੋ ਫਿਰਦਾ ਮੱਥੇ 'ਚ ਪੈਲਾਂ ਪਾਂਵਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ। ਉਹਦੇ ਲਈ ਤਾਂ ਅੜੀਏ ਨੀ ਕੱਢ ਕੇ ਲੈ ਆਵਾਂ, ਹਾਏ ਤਾਰਿਆਂ 'ਚੋਂ ਤਾਰਿਆਂ ਦੀ ਭਾਰ ਮੈਂ। ਮਿਲ ਜਾਵੇ ਮੈਨੂੰ ਕਿਤੇ ਸਾਂਵਲਾ ਜੇ ਸੱਚੀ ਮੁੱਚੀ, ਚੁੰਨੀ ਦੀ ਹੀ ਲਵਾਂ ਗੰਢ ਮਾਰ ਮੈਂ। ਮੈਲੇ ਮੈਲੇ ਪੈਰ ਜਿਵੇਂ ਯੁੱਗਾਂ ਦਾ ਉਹ ਯਾਤਰੂ ਨੀ, ਧੋ ਧੋ ਕੇ ਦਿਲ 'ਚ ਟਿਕਾਂਵਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ। ਖੌਰੇ ਮੈਨੂੰ ਹੋਈ ਜਾਂਦਾ ਦਿਨੋਂ ਦਿਨ ਕੀ, ਲੱਗੇ ਨਿੱਕੇ ਨਿੱਕੇ ਕੰਮਾਂ ਵਿੱਚ ਜੀ ਨੀ। ਤਿੰਨੇ ਡੰਗ ਪਾਉਣੀ ਆਂ ਮੈਂ ਚੂਰੀਆਂ ਕਾਵਾਂ ਨੂੰ, ਨਾਲੇ ਰਿਛਮਾਂ ਦੇ ਚੁਗਦੀ ਆਂ ਬੀਅ ਨੀ। ਆਸਾਂ ਦਿਆਂ ਕੌਲਿਆਂ ਨੂੰ ਕਲੀਆਂ ਕਰਾ ਕੇ ਨੀ, ਉਹ ਕੌਲਿਆਂ ਤੋਂ ਘੁੱਗੀਆਂ ਉਡਾਂਵਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ।
ਬੈਠ ਕੇ ਝਲਾਣੀ ਦੀਆਂ ਮੋਰੀਆਂ ਦੇ ਨੇੜੇ ਜਦੋਂ ਕਰਦੀ ਆਂ ਪੈੜੇ ਮੈਂ ਸੁਲੱਖਣੇ, ਵੱਖੀ ਵਿੱਚ ਸੁੱਤੇ ਪਏ ਮੋਰ ਜਾਗ ਪੈਂਦੇ, ਮੈਨੂੰ ਆਉਂਦੇ ਨਹੀਂ ਓ ਸਖੀਏ ਨੀ ਡੱਕਣੇ। ਪਿੱਪਲਾਂ ਦੇ ਜੜੀ ਫਿਰਾਂ ਭੁੱਕਦੀ ਸੰਧੂਰ, ਖ਼ੌਰੇ ਉਹ ਵੀ ਹੋਵੇ ਸੁਪਨੇ ਰੰਗਾਂਵਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ। ਚੜ੍ਹਦਾ ਵਿਸਾਖ ਵਿੱਚ ਅੰਬੀਆਂ ਦਾ ਬੂਰ ਜਿਵੇਂ, ਇੰਜ ਉਹਦੇ ਪੋਟਿਆਂ 'ਚੋਂ ਸੇਕ ਨੀ। ਚਿੱਤ ਵਿੱਚ ਮੇਰੇ ਚੰਗਿਆੜੀਆਂ ਜੋ ਉੱਠਦੀਆਂ, ਪਾ ਨਾ ਸਕੀ ਉਹਨਾਂ ਦਾ ਮੈਂ ਭੇਤ ਨੀ। ਫੇਰ ਮੇਰੇ ਚਾਵਾਂ ਨੂੰ ਝਕਾਨੀ ਦੇ ਕੇ ਰਾਣੀਏ ਨੀ, ਛਿਣੋ-ਛਿਣੀ ਹਵਾ ਹੋ ਜਾਂਵਦਾ, ਹਾਏ ਸੁੱਤੀ ਪਈ ਨੂੰ ਜਗਾਂਵਦਾ। ਥੇਹਾਂ ਦੀ ਬੋਲੀ। ਨਾ ਹੁਣ ਦਸਤੀਂ ਵੈਦਗੀਆਂ ਨੇ, ਨਾ ਹੀ ਜੰਗਲੀ ਪੱਤਰ, ਸਾਡੇ ਖਰਲੀਂ ਪਿਸ ਜਾਂਦੇ ਹੁਣ ਮੋਤੀਆਂ ਦੇ ਸੰਗ ਪੱਥਰ। ਅੱਗ ਲੱਗੀਆਂ ਲਹਿਰਾਂ ਦੇ ਉੱਤੇ ਕਦ ਤੱਕ ਝੂਟੇ ਖਾਂਦੀ, ਕਦ ਤੱਕ ਨੀਲੇ ਪਾਣੀ ਉੱਤੇ ਮੁਰਗਾਬੀ ਨਸ਼ਿਆਂਦੀ। ਕਿਉਂ ਤੁੰਮਿਆਂ ਦੀ ਵੇਲ ਦੇ ਵਿੱਚੋਂ ਕੌੜ ਕੁੜੱਤਣ ਮੁੱਕ ਜਾਏ, ਕਿਉਂ ਕੋਈ ਅਜਵਾਇਣਾਂ ਦਾ ਪੱਤ ਬੇਮੁਸ਼ਕਾ ਹੀ ਸੁੱਕ ਜਾਏ। ਨਾ ਕੋਈ ਸਾਡੇ ਵਿਹੜੇ ਆਇਆ, ਨਾ ਮੈਂ ਥਿੰਦੇ ਕਰੇ ਦੁਆਰੇ। ਹੋ ਸਕਦਾ ਏ ਰੋਜ਼ ਰਾਤ ਨੂੰ ਢੂੰਡ ਮੇਰੀ ਵਿੱਚ ਨਿਕਲਣ ਤਾਰੇ। ਇੱਕ ਬਣਤਰ ਤੋਂ ਦੂਜੀ ਦੇ ਵਿੱਚ ਇੰਜ ਢਲ ਗਏ ਨੇ ਹਾਣੀ, ਬੋਟੀ ਦੇ ਵਿੱਚ ਵੱਟ ਜਾਂਦੀ ਹੈ ਜਿਉਂ ਪਿਲਸ਼ੀ ਦੀ ਟਾਹਣੀ। ਹੋ ਸਕਦਾ ਮੈਂ ਆਪਣੀ ਵਲਗਣ ਲੇਹਾਂ ਦੇ ਸੰਗ ਸੀਤੀ ਹੋਵੇ, ਜਾਂ ਥੇਹਾਂ ਦੀ ਗੂੰਗੀ ਬੋਲੀ ਘੁੱਟ ਦੋ ਘੁੱਟਾਂ ਪੀਤੀ ਹੋਵੇ। ਰੱਕੜ ਮੇਰੇ ਉੱਜੜੇ ਬੰਨੇ ਹੀ ਕਿਉਂ ਮੈਨੂੰ ਮੇਰੇ ਲੱਗਦੇ, ਫੁੱਲ ਪਰਿੰਦੇ ਸਾਵੇ ਖਿੱਤੇ ਹੀ ਕਿਉਂ ਮੈਨੂੰ ਤੇਰੇ ਲੱਗਦੇ। ਇਸ਼ਕ ਅਸਮਾਨ ਵਰਗਾ ਹੈ। ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ। ਉਹ ਪਰਬਤ ਭੋਰ ਦਿੰਦਾ ਹੈ, ਉਹ ਰੀਝਾਂ ਹੀ ਨਹੀਂ ਕਰਦਾ। ਲਪੇਟਾਂ ਰੇਸ਼ਮਾਂ ਅੰਦਰ ਵੇ ਤੇਰੇ ਐਬ ਵੀ ਸੋਹਣੇ, ਜਿਉਂ ਚੰਨ ਦੇ ਦਾਗ ਧੋਵਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਜੋ ਲਿਖਦੈ ਕਾਸ਼ਨੀ ਚਿੱਠੀਆਂ ਹਵਾ ਦੇ ਵਰਕਿਆਂ ਉੱਤੇ, ਮੇਰੇ ਨਾਲ ਬੋਲਦਾ ਵੀ ਨਹੀਂ ਤੇ ਨਫ਼ਰਤ ਵੀ ਨਹੀਂ ਕਰਦਾ। ਇਸ਼ਕ ਅਸਮਾਨ ਵਰਗਾ ਹੁੰਦੈ ਜੋ ਨੀਲਾ ਕੇਸਰੀ ਹੁੰਦੈ, ਤਵੀ 'ਤੇ ਬੈਠ ਜਾਂਦਾ ਹੈ ਤੇ ਉੱਪਰੋਂ ਸੀ ਨਹੀਂ ਕਰਦਾ। ਹੈ ਰੇਤਾ ਵੀ ਤਾਂ ਕੱਕਾ ਹੀ, ਮਗਰ ਕੋਈ ਪੈੜ ਨਹੀਂ ਇਸ ਦੀ। ਅਨੋਖਾ ਸੱਪ ਹੈ, ਤੁਰਦਾ ਤਾਂ ਹੈ ਪਰ ਲੀਹ ਨਹੀਂ ਕਰਦਾ। ਕਿ ਬੰਬਲ ਚਾਨਣੀ ਦੇ ਹੁਣ ਕੋਈ ਵੱਟਦਾ ਨਹੀਂ ਤੱਕਿਆ, ਤੇ ਨਿੱਤਰੇ ਪਾਣੀਆਂ ਨੂੰ ਚੌਰ ਕੋਈ ਮਸਕੀ ਨਹੀਂ ਕਰਦਾ। ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ। ਉਹ ਪਰਬਤ ਭੋਰ ਦਿੰਦਾ ਹੈ, ਉਹ ਰੀਝਾਂ ਹੀ ਨਹੀਂ ਕਰਦਾ। ਤਖ਼ਤ ਬਲੌਰੀ। ਤੇਰੀ ਹਰ ਇੱਕ ਬਾਤ ਵਿੱਚ ਐਸਾ ਨਸ਼ਾ, ਜਿਉਂ ਅਲਸੜੇ ਦੀਆਂ ਖੇਤੀਆਂ ਨੂੰ ਚੁੰਮ ਕੇ ਉੱਡਦੀ ਹੀ ਜਾ ਰਹੀ ਹੋਵੇ ਹਵਾ। ਜਿਉਂ ਨੀਂਦ ਵਿੱਚ ਕੋਈ ਦਿਲ ਜਵਾਂ ਤੇ ਬਾਂਕੜਾ ਹੈ ਸੁਪਨਿਆਂ ਦੀ ਹੱਦ ਤੀਕਰ ਪਹੁੰਚਿਆ, ਜਾਂ ਜਿਉਂ ਗੁਆਰੀ ਵਿੱਚ ਉੱਗਿਆ ਤਾਂਦਲਾ ਹਰ ਲੰਘਦੇ ਟੱਪਦੇ ਨੂੰ ਹੋਵੇ ਚਾਹ ਰਿਹਾ। ਅੱਸੂ ਦੇ ਮੱਕੜ ਤੰਦੜੇ ਦੀਆਂ ਬਣਤਰਾਂ ਨੂੰ ਆਪਣੇ ਪੱਤਿਆਂ 'ਤੇ ਹੋਵੇ ਪਾ ਰਿਹਾ। ਜਿਉਂ ਸਾਵਿਆਂ ਘਾਹਾਂ ਦੀ ਕੂਲੀ ਸੇਜ 'ਤੇ ਕੋਈ ਸਾਗਵਾਨੀ ਬੂਰ ਚਿੱਟਾ ਵਿਛ ਗਿਆ, ਜਾਂ ਅੱਕ ਦੇ ਪੱਤਿਆਂ ਦੀ ਅਜ਼ਲੀ ਚੁੱਪ-ਚਪੀ ਨੂੰ ਭੰਨ ਕੇ ਦੁੱਧਾਂ ਦਾ ਟੇਪਾ ਰਿਸ ਗਿਆ। ਜਾਂ ਪਾਰ ਦੇਸੋਂ ਰੁੱਖੀਆਂ ਪਹਾੜੀਆਂ 'ਤੇ ਨਿੱਕੀ-ਨਿੱਕੀ ਧੁੱਪੜੀ ਦਾ ਉੱਡਣਾ, ਰੁੱਖਾਂ ਦੀਆਂ ਖੋੜਾਂ ਦੇ ਅੰਦਰ ਆਥਣੇ ਜਾਂ ਚੁੰਝੀਆਂ ਦਾ ਚੁੰਝੀਆਂ ਨਾਲ ਖੇਡਣਾ। ਜਾਂ ਨੀਲੀਆਂ ਚੁੱਪਾਂ ਦੀ ਭਰ ਕੇ ਅੰਜਲੀ ਹੋਵੇ ਕਿਸੇ ਨੇ ਮੇਦ ਨੂੰ ਤਰਸੱਲਿਆ। ਜਾਂ ਅੱਖਰਾਂ ਨੂੰ ਹਲਦੀਆਂ ਵਿੱਚ ਗੁੰਨ੍ਹ ਕੇ ਜਾਂਦਾ ਹੈ ਸਾਹੇ ਚਿੱਠੀਆਂ ਨੂੰ ਘੱਲਿਆ। ਤੇਰੀ ਹਰ ਇੱਕ ਬਾਤ ਵਿੱਚ ਐਸਾ ਨਸ਼ਾ ਨੁੱਕਰੇ ਹੁਸਨ ਦੇ, ਜਿਉਂ ਬਲੌਰੀ ਤਖ਼ਤ 'ਤੇ ਨਾਗਣ ਹਵਾ ਦਾ ਇੱਕ ਸਵੱਈਆ ਬਹਿ ਗਿਆ। ਜਾਂ ਰੰਗਲੀ ਖੂਹੀ ਦੇ ਪਾਣੀ ਮਿੱਠੜੇ ਕੋਈ ਨੱਡੀਆਂ ਦਾ ਝੁੰਡ ਭਰ ਕੇ ਲੈ ਗਿਆ। ਜਾਂ ਕੁੱਜਿਆਂ ਵਿੱਚ ਕੌਡੀਆਂ ਦੇ ਨਾਚਦੀ ਟਿੱਬਿਆਂ ਦੇ ਉੱਤੋਂ ਆ ਰਹੀ ਹੋਵੇ ਸਦਾ। ਜਾਂ ਗੂੰਗਿਆਂ ਖੇਤਾਂ ਦਾ ਬੰਜਰ ਟੁਕੜਾ ਜਣ ਰਿਹਾ ਹੋਵੇ ਗੁਲਾਬੀ ਵਾਸ਼ਨਾ। ਤੇਰੀ ਹਰ ਇੱਕ ਬਾਤ ਵਿੱਚ ਐਸਾ ਨਸ਼ਾ ਕੋਈ ਵੈਦ ਚਗਲੇ ਉਗਲੇ ਜਿਹੇ ਵੇਸ ਦਾ ਅਰੋਗਤਾ ਦੀ ਏਲਚੀ ਅਖਵਾ ਰਿਹਾ, ਜਿਉਂ ਹਰੜੀਆਂ ਦੀ ਛਿੱਲ ਤਾਈਂ ਕਾੜ੍ਹ ਕੇ ਮਖਿਆਲ ਦੇ ਛੰਨੇ ਦੇ ਵਿੱਚ ਉਲਟਾ ਰਿਹਾ। ਜਾਂ ਕਾਲਿਆਂ ਤੂਤਾਂ ਦਾ ਸ਼ਰਬਤ ਢੂੰਡ ਕੇ ਹੈ ਰੱਬ ਦੇ ਮਾਨੁਖ ਨੂੰ ਪਿਲਾ ਰਿਹਾ। ਰੋਹੀ ਦੀ ਵਾ ਨੂੰ ਫੱਕਦਾ ਮਸਤਾਨੜਾ ਅੱਖਾਂ ਤੋਂ ਡਾਢੀ ਦੂਰ ਕਿਧਰੇ ਜਾ ਰਿਹਾ। ਔ ਤੇਰਾ ਸਜਿਆ ਦੀਵਾਨ ਵੇ ਜੰਗਲਾਂ ਪਹਾੜਾਂ ਦੇ ਫਿਰਤੂ ਯੋਧੇ ਨੂੰ। ਔ ਤੇਰਾ ਸਜਿਆ ਦੀਵਾਨ ਵੇ ਵਿੱਚ ਵਣ ਦੇ ਸੁਹੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਕਰਦੀ ਫਿਰਾਂ ਤਿਲ ਚੋਲੀਆਂ ਵੇ ਰੁੱਤਾਂ ਬੋਲੀਆਂ ਨਾ ਸਾਡਾ ਪੀਰ ਮਨੇਂਦਾ। ਤੋੜਾਂ ਪੱਤਰੇ ਧਾੜ ਦੇ ਵੇ ਦਿਨ ਹਾੜ੍ਹ ਦੇ ਤੈਨੂੰ ਤਾਪ ਚੜ੍ਹੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਕੱਜਣ ਤੇਰੇ ਰਾਂਗਲੇ ਵੇ ਅਸਾਂ ਤਾਂਗਲੇ ਤੇਰਾ ਇਸ਼ਕ ਲਗੇਂਦਾ। ਟੱਪ ਟੱਪ ਆਵਾਂ ਲਾਚੀਆਂ ਵੇ ਮਾਰਾਂ ਝਾਤੀਆਂ ਤੂੰ ਨਾ ਬਾਤ ਕਰੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਤੀਰਾਂ ਤਰਕਸ਼ਾਂ ਵਾਲਿਆ ਵੇ ਹੱਦੋਂ ਕਾਹਲਿਆ ਦਿਸੇਂ ਰਣ 'ਚ ਲੜੇਂਦਾ। ਬੈਠ ਪਹਾੜੀ ਚੋਟੀਆਂ ਵੇ ਗੱਲਾਂ ਖੋਟੀਆਂ ਸਾਡੀ ਅਕਲ ਚਰੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਵੇ ਮਾਂ ਦੇ ਯੋਧੇ ਸੂਰਿਆ ਸਾਨੂੰ ਪੂਰਿਆ ਕਹਿ ਤੱਕਣ ਤਕੇਂਦਾ। ਲਹਿ ਲਹਿ ਕਰਦਾ ਟਹਿਕਦਾ ਵੇ ਨਾਲੇ ਮਹਿਕਦਾ ਸਾਡੇ ਚਾਅ ਦਾ ਗੇਂਦਾ। ਔ ਤੇਰਾ ਉੱਠਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਜੀਵਨ ਤੇਰੀਆਂ ਕਾਨੀਆਂ ਵੇ ਦਿਲ ਜਾਨੀਆਂ ਕੱਢ ਸੁਖਨ ਰਚੇਂਦਾ। ਰੱਸੇ ਤੇਰੀ ਹਰੇ ਔਲ ਵੇ ਦੇ ਜਾ ਕੌਲ ਵੇ ਕਲਰੀ ਵਰਸੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਸਬਜ਼ ਕਚੂਰੀ ਖੇਤੀਆਂ ਵੇ ਸਰ੍ਹੋਂ ਮੇਥੀਆਂ ਨਾਲੇ ਬੇਰ ਪਕੇਂਦਾ। ਫੁੱਲ ਫੁੱਲ ਜਾਂਦਾ ਕੇਵੜਾ ਵੇ ਕਿਰੇ ਮੇਵੜਾ ਆਜਾ ਹੱਸਦਾ ਖੜੇਂਦਾ। ਔ ਤੇਰਾ ਉੱਡਦਾ ਬਾਜ਼ ਵੇ ਤੇਰਾ ਊਠ ਚਰੇਂਦਾ। ਬੱਦਲੀ ਦਾ ਟੋਟਾ।
ਅੜੀਏ ਜੇ ਇਹਨਾਂ ਉੱਡਦੀਆਂ ਮਹਿਕਾਂ ਦੀ ਕੰਨ ਫੜ ਲਵਾਂ, ਅੜੀਏ ਜੇ ਵਿਹੜੇ ਬੀਜ ਦਾਂ ਮੈਂ ਇੱਕ ਬੂਟਾ ਚੰਨ ਦਾ, ਅੜੀਏ ਜੇ ਤਲੀਏ ਤੇਰੀਏ ਮਲਦਾ ਰਹਾਂ ਗੁੱਲ ਚਾਂਦਣੀ, ਅੜੀਏ ਜੇ ਤੇਰੇ ਗੁੱਟ 'ਤੇ ਬੱਦਲੀ ਦਾ ਟੋਟਾ ਬੰਨ੍ਹ ਦਾਂ। ਇਹ ਕੌੜੀਆਂ ਰੁੱਤਾਂ ਨੂੰ ਜੇ ਮਖਿਆਲ ਵਿੱਚ ਮੈਂ ਡੋਬ ਦਾਂ, ਜਾਂ ਜੇ ਇਹਨਾਂ ਦੀ ਜੀਭ 'ਤੇ ਕੋਈ ਪਤਾਸਾ ਧਰ ਦਿਆਂ, ਅੜੀਏ ਜੇ ਸੁੰਨੇ ਰਸਤਿਆਂ ਨੂੰ ਸਾਕ ਦੇ ਦਾਂ ਪੈੜ ਦਾ, ਅੜੀਏ ਜੇ ਢੱਠੇ ਕੌਲਿਆਂ ਨੂੰ ਦੀਵਿਆਂ ਦਾ ਵਰ ਦਿਆਂ। ਤੇਰੇ ਸੁਰੀਲੇ ਬੁੱਤ ਨੂੰ ਫੁੱਲਾਂ ਦੇ ਘਰ ਵਿੱਚ ਖੇਡਦਾ, ਅੜੀਏ ਸੁਨਹਿਰੀ ਬੀੜ ਦਾ ਰੁਮਕਾ ਕੋਈ ਸੁਲਵਾ ਦਿਆਂ। ਅੜੀਏ ਤੇਰੀ ਕੁੜਤੀ ਦਿਆਂ ਮੋਰਾਂ ਤੋਂ ਲੈ ਕੇ ਆਗਿਆ, ਜੇ ਅੱਜ ਤੇਰੇ ਸ਼ੌਕ ਦੀਆਂ ਬੁਲਬੁਲਾਂ ਪਰਚਾ ਦਿਆਂ। ਸਰਬੱਤ ਦਾ ਭਲਾ। ਕੱਕੇ ਰੇਤਿਆਂ ਦੀ ਬੋਲੀ ਮਾਰੂ ਥਲ ਲਿਖਦਾ, ਨੀ ਉਹ ਸਾਗਰਾਂ ਸਮੁੰਦਰਾਂ ਦੀ ਛੱਲ ਲਿਖਦਾ, ਕਦੇ ਚੰਨ ਕਦੇ ਤਾਰਿਆਂ ਦੇ ਵੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਖੇਤਾਂ ਵਿੱਚ ਹਰੇ ਹਰੇ ਗੀਤ ਲਿਖਦਾ, ਨੀ ਉਹ ਵਗਦਿਆਂ ਖਲਾਂ ਦਾ ਸੰਗੀਤ ਲਿਖਦਾ, ਖੜ੍ਹੇ ਪਾਣੀਆਂ ਦੇ ਵਿੱਚ ਹਲ ਚੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਸੱਚੀਆਂ ਕਮਾਈਆਂ ਦਾ ਆਨੰਦ ਲਿਖਦਾ, ਇਤਿਹਾਸ ਨੇ ਕਟਾਇਆ ਬੰਦ ਬੰਦ ਲਿਖਦਾ, ਨੀ ਉਹ ਮਸਲੇ ਮੁਸੀਬਤਾਂ ਦੇ ਹੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਸੱਤ ਰੰਗੀ ਜਵਾਨੀਆਂ ਦੇ ਚਾਅ ਲਿਖਦਾ, ਨੀ ਉਹ ਬੁੱਢੇ ਹੋਏ ਨੈਣਾਂ ਵਿੱਚ ਦੁਆ ਲਿਖਦਾ, ਪਰ ਬੱਚਿਆਂ ਦੇ ਬੁੱਲ੍ਹਾਂ ਉੱਤੇ ਝੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਕਦੇ ਜਿੱਤ ਦੀਆਂ ਗੂੰਜਾਂ ਕਦੇ ਹਾਰ ਲਿਖਦਾ, ਕਦੇ ਫੁੱਲਾਂ ਵਾਲੀ ਰੁੱਤ ਕਦੇ ਖਾਰ ਲਿਖਦਾ, ਕਦੇ ਖੱਦਰ ਤੇ ਕਦੇ ਮਲ ਮਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਬੁੱਲ੍ਹੇ ਜਿਹੇ ਮਸਤਾਂ ਦੀ ਲਿਵ ਲਿਖਦਾ, ਨੀ ਕਦੇ ਕਿਸੇ ਲੂਣਾ ਦੇ ਨੀ ਦਰਦੀ ਨੂੰ ਸ਼ਿਵ ਲਿਖਦਾ, ਨੀ ਉਹ ਗੁੱਸੇ ਵਿੱਚ ਆ ਕੇ ਤੜਥੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਰਾਂਝਿਆਂ ਦੇ ਮੱਥਿਆਂ 'ਚ ਹੀਰ ਲਿਖਦਾ, ਨੀ ਉਹ ਯੋਧਿਆਂ ਦੇ ਖਾਤੇ ਸ਼ਮਸ਼ੀਰ ਲਿਖਦਾ, ਸਾਡੇ ਵਰਗੇ ਨੂੰ ਸੁਪਨੇ ਦੀ ਖੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਸੁਬਕੀਲੀਆਂ ਕੂੰਜਾਂ। ਤੇਰੇ ਰਾਹਾਂ 'ਚ ਨੱਚਾਂਗੀ ਭਰੇ ਅਸਮਾਨ ਦੇ ਥੱਲੇ, ਛਣਕਦੀ ਵੰਗ ਤੋਂ ਚੋਰੀ ਮੈਂ ਆਪਣੀ ਸੰਗ ਤੋਂ ਚੋਰੀ। ਵੇ ਮੈਂ ਆਵਾਜ਼ ਵਰਗੀਆਂ ਤੇਰੇ ਬੁੱਲ੍ਹਾਂ 'ਚੋਂ ਕਿਰਦੀ ਹਾਂ, ਜੋ ਆਪਣੀ ਬਾਤ ਪਾਉਂਦਾ ਏ ਆਪਣੇ ਪ੍ਰਸੰਗ ਤੋਂ ਚੋਰੀ। ਜਹਾਂ ਵਿੱਚ ਸ਼ੋਰ ਕਿੰਨਾ ਹੈ ਪਤਾ ਨਹੀਂ ਹੋਰ ਕਿੰਨਾ ਹੈ, ਸਮੇਂ ਦੀ ਅੱਖ ਤੋਂ ਛੁਪਾ ਕੇ ਹਵਾ ਦੇ ਰੰਗ ਤੋਂ ਚੋਰੀ। ਵੇ ਤੈਨੂੰ ਦੇਖ ਕੇ ਜਲ ਪੈਂਦੀਆਂ ਮੱਥੇ 'ਚ ਫੁੱਲ ਝੜੀਆਂ, ਗੁਲਾਬੀ ਪੋਸ਼ ਵੀ ਹੱਸਦਾ ਮਰਮਰੀ ਅੰਗ ਤੋਂ ਚੋਰੀ। ਸੁਲਗਦੇ ਚੇਤਿਓਂ ਕੱਢ ਕੇ ਤੁਰਾਂਗੀ ਤਪਦੀਆਂ ਕਿਰਨਾਂ, ਵੇ ਮੈਂ ਕਕਰੀਲੀਆਂ ਪਾਉਣਾ ਏ ਪੋਹ ਡੰਗ ਤੋਂ ਚੋਰੀ। ਦਮਾਂ ਦੀ ਢੱਡ ਪਈ ਵੱਜੇ ਤੇ ਮੁੱਠੀ ਜਾਨ ਆ ਜਾਵੇ, ਛਣਕਦੇ ਘੁੰਗਰੂ ਖੜਤਾਲ ਤੇ ਮਿਰਦੰਗ ਤੋਂ ਚੋਰੀ।
ਪਹਾੜੀ ਖੁੱਡ ਦੇ ਵਿੱਚੋਂ ਕਦੋਂ ਸੁਬਕੀਲੀਆਂ ਕੂੰਜਾਂ ਨੇ ਬਚ ਕੇ ਆਉਂਦੀਆਂ ਯਾਰਾ ਚਰਗ ਦੇ ਢੰਗ ਤੋਂ ਚੋਰੀ। ਮਿਲਾਂਗੇ ਆਬਸ਼ਾਰੀ ਮੱਸਿਆ ਦੀ ਗੋਦ ਵਿੱਚ ਆਪਾਂ, ਤੂੰ ਆਪਣੇ ਤਖ਼ਤ ਤੋਂ ਚੋਰੀ, ਮੈਂ ਆਪਣੇ ਝੰਗ ਤੋਂ ਚੋਰੀ। ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਤਲਵੰਡੀ ਪਿੰਡ ਦੀ ਇੱਕ ਮਾਈ ਦੀ ਵੇਦਨਾ। ਕਿਸ ਚੋਟੀ 'ਤੇ ਪਰਚਣ ਲੱਗਿਆ ਨਿੱਕਾ ਜਿਹਾ ਦਿਲ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਕਿਸ ਵਾਦੀ ਵਿੱਚ ਫੜਦਾ ਰਹਿੰਨੈਂ ਕੂੰਜਾਂ ਦੇ ਪਰਛਾਵੇਂ, ਐਸਾ ਕੀ ਪਰਬੋਧੀ ਹੋਇਆ ਉੱਚੀਆਂ ਪਿੱਪਲਾਂ ਛਾਵੇਂ। ਕਿਸ ਟਿੱਲੇ 'ਤੇ ਅੱਗ ਧੁਖਾ ਲਈ ਭੁੱਲ ਕੇ ਸਬਜ਼ ਬਨੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਨਿਮਖ ਲਈ ਵੀ ਮਾਂ ਦਾ ਪੱਲੂ ਛੱਡਿਆ ਨਾ ਸੀ ਕਰਦਾ, ਹੁਣ ਤੂੰ ਕੀਹਦੀਆਂ ਪੈੜਾਂ ਦੇ ਵਿੱਚ ਪੈੜਾਂ ਬੀਬਾ ਧਰਦਾ। ਰਾਤ ਦਿਨੇ ਤੂੰ ਤੱਕਦਾ ਰਹਿੰਨੈਂ ਕਿਸ ਮਲਕਾ ਦਾ ਚਿਹਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਸੁਣਿਆ ਤੂੰ ਵਾਹ ਵਾਹ ਦੀ ਸਾਂ ਸਾਂ ਅੱਖਰਾਂ ਦੇ ਵਿੱਚ ਲਿਖਦੈਂ। ਸੁਣਿਆ ਤੂੰ ਮੋਰਾਂ ਦੇ ਕੋਲੋਂ ਪੈਲਾਂ ਪਾਉਣਾ ਸਿੱਖਦੈਂ। ਇਹ ਵੀ ਸੁਣਿਆ ਭੀੜਾਂ ਵਿੱਚ ਹੁਣ ਜੀਅ ਨਹੀਂ ਲੱਗਦਾ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਕਹਿੰਦੇ ਨੇ ਕਿ ਦੋ ਡੰਗਾਂ ਵਿੱਚ ਥਲ ਗਿਰੀਆਂ ਲੰਘ ਜਾਨੈਂ, ਕਾਮਰੂਪ ਦੀਆਂ ਸੱਪਣੀਆਂ ਨੂੰ ਸਹਿਜ ਕਥੇ ਡੰਗ ਜਾਨੈਂ। ਸਾਥ ਸੁਣੀਂਦੇ ਫ਼ੱਕਰ ਤੇਰੇ ਗਲੀਏ ਗਲੀਏ ਫੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਜਦ ਤੇਰੇ ਵਾਕਾਂ ਦੀ ਮਿੱਠਤ ਸਮਿਆਂ ਨੂੰ ਚੜ੍ਹ ਜਾਂਦੀ, ਰੁਲਦੀ ਫਿਰਦੀ ਮਾਨਵਤਾ ਦੇ ਮਸਤਕ ਨੂੰ ਲੜ ਜਾਂਦੀ। ਕਿੰਨਾ ਵੱਡਾ ਹੋ ਗਿਆ ਤੇਰੀ ਤਲਵੰਡੀ ਦਾ ਘੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਮੈਂ ਤੇ ਤੇਰੀ ਮਾਂ ਨੇ ਤੇਰੇ ਪੋਤੜਿਆਂ ਨੂੰ ਧੋਇਆ, ਛੋਹਰ ਜਿਹਾ ਹੁੰਦਾ ਸੀ ਬੀਬਾ ਪੀਰ ਬਰੋਬਰ ਹੋਇਆ। ਰੋਹੀ ਵੱਲ ਭੱਜ ਗਿਆ ਸੀ ਰੁੱਸ ਕੇ ਮੈਥੋਂ ਕੇਰਾਂ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਕੀ ਹੁੰਦੇ ਇਹ ਚੰਨ ਸਿਤਾਰੇ ਕੀਕਣ ਜਿਹੜੇ ਅਕਾਸ਼ੀ, ਕਿਉਂਕਰ ਬੰਦਾ ਦਿਨ ਤੇ ਰਾਤੀਂ ਪਿਆ ਸੰਵਾਰੇ ਰਾਛੀ। ਕਾਹਤੋਂ ਵਗਦੀ ਵਾਂ ਨਾ ਦਿਸਦੀ ਕੀ ਹੁੰਦਾ ਹੈ ਹਨੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਕਿਸ ਚੋਟੀ 'ਤੇ ਪਰਚਣ ਲੱਗਾ ਨਿੱਕਾ ਜਿਹਾ ਦਿਲ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ? ਆਜ਼ਾਦ ਕਿਤਾਬਾਂ। ਲਾਲ ਭੂਸਲੇ ਵਣਾਂ 'ਤੇ ਉੱਡਦੇ ਪੰਛੀ ਕਿਸੇ ਭਰਮ ਦਾ ਸ਼ਿਕਾਰ ਨਹੀਂ ਹੁੰਦੇ। ਸਾਇਆਦਾਰ ਦਰੱਖਤਾਂ ਥੱਲੇ ਚੁੰਗੀਆਂ ਭਰਦੀ ਹਰਨੀ ਸੌ ਫ਼ਲਸਫ਼ਿਆਂ ਦਾ ਸਾਰ ਹੁੰਦੀ ਹੈ। ਸਕੂਲ ਕਿੱਕਰਾਂ ਦੇ ਵੀ ਹੁੰਦੇ ਨੇ, ਪੜ੍ਹਾਈ ਕਿਰਦੇ ਤੁੱਕਿਆਂ ਦੀ ਵੀ ਹੁੰਦੀ ਹੈ। ਜੰਗਲੀ ਖੇਤਾਂ 'ਚ ਬੈਠੀ ਨਵੀਂ ਬਹੂ ਵਰਗੀ ਧੁੱਪ ਨੂੰ ਦੇਖਣਾ ਵੀ ਉੱਚ ਵਿੱਦਿਆ ਹੀ ਹੁੰਦਾ ਹੈ। ਨੀਲੀਆਂ ਪਾਕ ਉਚਾਈਆਂ ਹਰ ਸਵਾਲ ਦਾ ਜਵਾਬ ਦਿੰਦੀਆਂ ਨੇ। ਹਵਾ ਕਦੇ ਪੁਰਾਣੀ ਨਹੀਂ ਹੁੰਦੀ, ਚੰਨ ਕਦੇ ਮੈਲਾ ਨਹੀਂ ਹੁੰਦਾ। ਮੱਲਿਆਂ ਨੂੰ ਰੇਤਾ ਹੀ ਚਾਹੀਦਾ ਹੁੰਦਾ। ਪੱਥਰਾਂ ਦੀ ਗਤੀ ਢਲਾਨਾਂ 'ਤੇ ਹੀ ਬਣਦੀ ਹੈ। ਕੱਚੀਆਂ ਪਗਡੰਡੀਆਂ ਨੂੰ ਬੜੇ ਪਤਾ ਹੁੰਦੇ ਨੇ। ਧਰਤੀ ਕੱਖਾਂ ਦਾ ਬੜਾ ਮੋਹ ਕਰਦੀ ਹੈ। ਮੱਖੀਆਂ ਭੌਰਿਆਂ ਦੀ ਆਵਾਜ਼ ਨਾਲ ਗੂੰਜਦੀਆਂ ਅੰਗੂਰਾਂ ਦੀਆਂ ਸ਼ਾਹ ਸਬਜ਼ ਵੇਲਾਂ ਬਿਨ ਵਰਕਿਆਂ ਦੀਆਂ ਆਜ਼ਾਦ ਕਿਤਾਬਾਂ ਹੁੰਦੀਆਂ ਹਨ।